ਹਾਂਜੀ, ਸਵਾਗਤ ਹੈ ਜੀ ਦੀਪ ਡੇਅਰੀ ਫਾਰਮ ਚੈਨਲ ਤੇ। ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ, ਤਾਂ ਜੋ ਹਰ ਇੱਕ ਆਉਣ ਵਾਲੀ ਵੀਡੀਓ ਨੂੰ ਤੁਸੀਂ ਦੇਖ ਸਕੋ। ਅੱਜ ਦੀ ਵੀਡੀਓ 'ਚ ਤੁਸੀਂ ਜਿਹੜੀਆਂ ਦੋ ਵਹਿੜਾਂ ਦੇਖ ਰਹੇ ਹੋ ਜੀ, ਇਹ ਬਾਈ ਦੀਆਂ ਸੇਲ ਆ, ਵਿਕਾਊ ਆ। ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਸਭ ਤੋਂ ਪਹਿਲਾਂ ਨਾਮ ਦੱਸੋ ਜੀ।
ਗੁਰਪ੍ਰੀਤ ਸਿੰਘ ਜੀ, ਪੀਤਾ ਕਹਿੰਦੇ ਪਿੰਡ ਦੇ ਵਿੱਚ।
ਠੀਕ ਹੈ ਜੀ। ਬਾਈ, ਆਪਣਾ ਪਿੰਡ ਕਿਹੜਾ ਜੀ?
ਭਗਤਾ ਭਾਈ ਜੀ।
ਜ਼ਿਲ੍ਹਾ ਜੀ?
ਬਠਿੰਡਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 9465805158 ਜੀ।
ਇੱਕ ਵਾਰੀ ਫਿਰ ਦੱਸ ਦਿਓ।
9465805158।
ਠੀਕ ਹੈ ਜੀ। ਬਾਈ, ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂ।
ਠੀਕ ਹੈ ਜੀ। ਬਾਈ, ਕਿੰਨੇ ਕੁ ਸਮਾਂ ਹੋ ਗਿਆ ਵਪਾਰ ਕਰਦੇ ਹੋ ਜੀ?
ਹੋ ਗਏ ਮੈਨੂੰ ਵੀ 15 ਸਾਲ।
ਠੀਕ ਹੈ ਜੀ। ਬਾਈ, ਜਿਹੜੀ ਆਪਾਂ ਇੱਕ ਨੰਬਰ ਤੇ ਵਹਿੜ ਦੇਖ ਰਹੇ ਹਾਂ, ਕਿੰਨਵੇਂ ਸੂਏ ਸੂੰਦੀ ਹੈ ਬਾਈ ਇਹ?
ਇਹ ਦੂਜਾ ਸੂਆ ਜੀ।
ਠੀਕ ਹੈ ਜੀ। ਲਿਆ ਬਾਈ ਖੋਲ ਕੇ। ਆ ਤੁਸੀਂ ਦੇਖ ਸਕਦੇ ਹੋ ਜੀ, ਦੂਜੇ ਸੂਏ ਵਾਸਤੇ ਬਾਈ?
ਹਾਂਜੀ।
ਦੂਜੇ ਸੂਏ ਵਾਸਤੇ ਗੱਭਣ ਹੈ ਜੀ ਬਾਈ ਦੇ ਦੱਸਣ ਮੁਤਾਬਕ। ਕਿੰਨੇ ਦਿਨ ਦੀ ਕੱਚੀ ਹੈ ਜੀ ਇਹ?
ਹਜੇ ਹਫਤਾ ਲੱਗੂ ਡਾਕਟਰ ਇਹ।
ਹਫਤੇ ਦੀ ਕੱਚੀ ਹੈ ਜੀ ਦੱਸਣ ਦੇ ਹਿਸਾਬ ਨਾਲ ਬਾਈ ਦੇ। ਬਾਕੀ ਜੀ ਬਣੂ ਬਹੁਤ ਵਧੀਆ ਜੀ ਇਹ, ਥਣ ਲੈਵਾ ਬਹੁਤ ਚੰਗਾ ਕੱਢੂਗੀ ਇਹ। ਬਾਕੀ ਵਜਨ ਵਾਲੀ ਵਹਿੜ ਹੈ ਜੀ, ਤੁਸੀਂ ਦੇਖ ਸਕਦੇ ਆ। ਲਿਆ ਵੀ ਮੋੜ ਲਿਆ। ਕਾਲੇ ਰੰਗ 'ਚ ਜੀ। ਠੰਡੀ ਸੀਲ ਆ ਬਾਈ?
ਪੂਰੀ ਪੂਰੀ ਬਰਫ।
ਠੀਕ ਹੈ ਜੀ। ਥਣ ਤੁਸੀਂ ਦੇਖ ਸਕਦੇ ਆ ਜੀ, ਹੱਥੀਂ ਚਵਾਈ ਵਾਲੇ ਆ ਜੀ। ਥਣ ਦੇਖ ਸਕਦੇ ਹੋ ਤੁਸੀਂ ਜੀ, ਨੇੜੇ ਤੋਂ ਦਿਖਾ ਦਿੰਦੇ ਆ। ਬਾਈ, ਮੁੱਲ ਇਹਦਾ?
ਇਹਦਾ ਮੁੱਲ ਲੈਣ ਦੇਣ ਦੀ ਡਾਕਟਰ 45,000 ਰੁਪਈਆ ਜੀ।
ਮਾਣ ਤਾਣ ਜੀ?
ਮਾਣ ਤਾਣ ਮੌਕੇ ਤੇ ਕਰ ਦਿਆਂਗੇ ਜੀ।
ਠੀਕ ਹੈ ਜੀ। ਬਾਈ ਨੇ ਜਿਹੜਾ ਮੁੱਲ ਕੀਤਾ ਜੀ 45,000 ਰੁਪਇਆ, ਬਾਕੀ ਬਾਈ ਕਹਿੰਦਾ ਜੀ ਮਾਣ ਤਾਣ ਮੌਕੇ ਤੇ ਕਰ ਦਾਂਗੇ ਜੀ। ਠੀਕ ਹੈ ਜੀ। ਦੂਜੀ 2 ਨੰਬਰ ਤੇ ਆਇਓ ਜੀ। ਇਹਦੇ ਬਾਰੇ ਦੱਸੋ ਜੀ।
ਇਹ ਸਾਹੀਵਾਲ ਆ ਜੀ।
ਹਾਂਜੀ।
ਇੱਕ ਨੰਬਰ ਪੂਰੀ ਵਧ ਕੇ।
ਠੀਕ ਹੈ ਜੀ।
ਠੰਡੀ ਸੀਲ ਬਰਫ ਵਰਗੀ, ਦੂਜਾ ਸੂਆ।
ਲਿਆ ਬਈ ਖੋਲ ਕੇ ਲਿਆ ਨੂੰ। ਆ ਤੁਸੀਂ ਦੇਖ ਸਕਦੇ 2 ਨੰਬਰ ਤੇ ਜੀ। ਇੱਕ ਨੰਬਰ ਦਾ ਮੁੱਲ 45,000 ਰੁਪਏ ਜੀ, ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਮੌਕੇ ਤੇ। ਆ 2 ਨੰਬਰ ਤੇ ਤੁਸੀਂ ਦੇਖ ਸਕਦੇ ਜੀ ਸਾਹੀਵਾਲ ਕਾਲੇ ਰੰਗ 'ਚ। ਥਣ ਤੁਸੀਂ ਦੇਖ ਸਕਦੇ ਬਹੁਤ ਚੰਗਾ ਲੱਗਿਆ ਹੋਇਆ। ਬਾਈ, ਕਿੰਨਾ ਟਾਈਮ ਪਿਆ ਸੂਣ ਚ ਇਹਦੇ?
ਇਹ ਵੀ ਹਫਤਾ ਲੈ ਜੂ ਡਾਕਟਰ।
ਹਫਤੇ ਦੀ ਕੱਚੀ ਆ ਬਾਈ ਦੇ ਦੱਸਣ ਮੁਤਾਬਕ ਜੀ।
ਪੂਰੀ।
ਦੁੱਧ ਕਿੰਨਾ ਕੁ ਪਾਊ ਬਈ ਇਹ?
ਦੁੱਧ ਜੀ ਇਹਦੀ 18 ਕਿਲੋ ਤੋਂ ਬਾਹਰ ਪਾਊਗੀ ਬਾਈ ਇਹ, ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ। ਲਿਆਓ ਬਾਈ। ਬਾਈ ਕਹਿੰਦਾ ਜੀ ਪਹਿਲੇ ਸੂਏ ਦੁੱਧ ਇਹਨੇ 15 ਕਿਲੋ ਪਵਾਇਆ, ਇਸ ਵਾਰ 18 ਕਿਲੋ ਬਾਅਦ ਦੁੱਧ ਪਵਾਊਗੀ ਜੀ ਇਹ। ਬਾਕੀ ਰਾਜੀ ਤੁਸੀਂ ਦੇਖ ਸਕਦੇ ਆ ਜੀ, ਵਹਿੜਾਂ ਦੋਵੇਂ ਰਾਜੀ ਬਾਈ ਦੀਆਂ ਜੀ। ਬੰਦ ਬਾਈ।
ਥਣ ਤੁਸੀਂ ਦੇਖ ਸਕਦੇ, ਬਹੁਤ ਚੰਗਾ ਲੱਗਿਆ, ਹੱਥੀਂ ਚਵਾਈ ਵਾਲਾ ਥਣ ਹੈ ਜੀ। ਬਾਕੀ ਲੈ ਵਿੱਚ ਢਿੱਲਾ ਬਹੁਤ ਪਾਈਆਂ ਜੀ, ਹਵਾਨਾ ਬਹੁਤ ਜ਼ਬਰਦਸਤ ਤਿਆਰ ਕਰੂਗੀ ਇਹ। ਬਾਈ, ਇਹਦਾ ਮੁੱਲ ਕਿੰਨਾ?
ਇਹਦਾ ਮੁੱਲ ਡਾਕਟਰ 65,000 ਰੁਪਇਆ ਅੱਜ ਦਾ।
ਮਾਨ ਤਾਨ ਜੀ?
ਮਾਨਤਾਨ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਚਵਾਊ ਇਸ ਵਾਰ?
ਇਸ ਵੇਲੇ ਪਹਿਲੇ ਸੂਏ ਬਾਈ ਕਹਿੰਦੇ ਵੀ ਝੂਠ ਨਹੀਂ ਮਾਰਦੇ ਅਸੀਂ, 15 14 15 ਲੀਟਰ ਖੁੱਲ੍ਹਾ ਦਿੱਤਾ, ਇਹ ਕਿ 18 ਤੇ 20 ਵੀ ਦੇ ਸਕਦੀ ਆ।
ਠੀਕ ਹੈ ਜੀ, ਬਾਕੀ ਸੇਵਾ ਤੇ ਹਾਂ ਜੀ।
ਹਾਂਜੀ, ਬਾਕੀ ਪਲੀ ਪੁਲੀ ਬਹੁਤ ਡਾਕਟਰ, ਐਡੀ ਬੱਚੀ ਨਿਕਲਦੀ ਨਹੀਂ ਪਲੀ ਥੋੜੀ।
ਆ ਤੁਸੀਂ ਦੇਖ ਸਕਦੇ, ਬਾਈ ਕਹਿੰਦਾ ਜੀ ਬਾਕੀ ਸੇਵਾ ਤੇ ਜੀ। ਬਾਕੀ ਜੀ ਲੈ ਵਿੱਚ ਢਿੱਲਾ ਬਹੁਤ ਪੈਂਦਾ ਜੀ, ਹਵਾਨਾ ਬਹੁਤ ਵਧੀਆ ਤਿਆਰ ਕਰੂਗੀ ਜੀ ਇਹ। ਬਾਈ, ਇੱਕ ਨੰਬਰ ਫਿਰ ਦੱਸ ਦਿਓ ਆਪਦਾ ਜੀ।
ਹੈਂ?
ਨੰਬਰ ਦੱਸ ਦਿਓ ਜੀ।
ਨੰਬਰ 94658 ਜੀ 05158।
ਠੀਕ ਹੈ ਜੀ। ਆ ਜੀ ਆਪਾਂ ਅੱਜ ਦੀ ਵੀਡੀਓ 'ਚ ਦੋ ਵਹਿੜਾਂ ਸੀ ਜੀ ਇਹ ਬਾਈ ਦੀਆਂ। ਜੇ ਕਿਸੇ ਵੀ ਬਾਈ ਨੂੰ ਇਹਨਾਂ ਦੋਵਾਂ 'ਚ ਜਿਹੜੀ ਵੀ ਵਹਿੜ ਪਸੰਦ ਆ ਜੀ, ਖਰੀਦਣ ਦਾ ਚਾਹਵਾਨ ਆ, ਉਹ ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ ਜੀ। ਜੇ ਕਿਸੇ ਵੀ ਬਾਈ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲੈਣਾ ਜੀ। ਬਾਈ, ਤਸੱਲੀ ਤੁਸੀਂ ਆਪਦੀ ਆਪ ਕਰਨੀ ਆ ਜਿਹੜੇ ਬਾਈ ਨੇ ਵਹਿੜ ਲੈਣੀ ਆ। ਮੇਰਾ ਕੰਮ ਸੀ ਸਿਰਫ ਵੀਡੀਓ ਬਣਾਉਣ ਦਾ। ਸਾਰੇ ਬਾਈਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।